ਜੀ, ਇਸ ਟਾਈਮ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜੋ 13 ਫਰਵਰੀ ਤੋਂ ਲੈ ਕੇ ਅੱਜ ਤੱਕ ਡਟੇ ਖੜੇ ਸੀ। ਅਸੀਂ ਤੁਹਾਨੂੰ ਇਹਨਾਂ ਦਾ ਮੋਰਚੇ ਵਿਖਾਉਣ ਲੱਗੇ ਜਿਹੜੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੇ। ਇੱਥੇ ਮੈਂ ਖਨੌਰੀ ਬਾਰਡਰ ਤੇ ਪਹੁੰਚਾ ਆਇਆ। ਅੱਜ 4 ਜਨਵਰੀ ਹੋ ਚੁੱਕੀ ਹੈ। 13 ਫਰਵਰੀ ਤੋਂ ਲੈ ਕੇ ਇੱਥੇ ਜਿਹੜੇ ਕਿਸਾਨ ਡਟੇ ਖੜੇ ਸੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ। ਲੋ ਡਾਕਟਰ ਇੱਥੇ ਖੜੇ, ਅਸੀਂ ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਹਾਂਜੀ ਡਾਕਟਰ ਸਾਹਿਬ ਜੀ, ਤੁਹਾਡਾ ਅੱਜ ਦਾ ਕੀ ਮੈਸੇਜ ਆ?
ਅੱਜ ਦਾ ਮੈਸੇਜ ਇਹੋ ਹੀ ਹੈ ਜੀ, ਜਿੱਦਾਂ ਕਿ ਆਪ ਸਭ ਨੂੰ ਪਤਾ, ਅੱਜ 40ਵੇਂ ਦਿਨ ਦੇ ਵਿੱਚ ਆਪਣੀ ਭੁੱਖ ਹੜਤਾਲ ਡੱਲੇਵਾਲ ਸਾਹਿਬ ਦੀ ਚੱਲ ਰਹੀ ਆ। ਇੱਕ ਬਹੁਤ ਵੱਡਾ ਸੰਘਰਸ਼ ਵਿੱਢਿਆ ਹੋਇਆ ਵਾ। ਇਸ ਜਿਹੜਾ ਮਹਾਕੁੰਭ ਆ, ਇਹਨੂੰ ਆਪਾਂ ਕਾਮਯਾਬ ਕਰਨ ਵਾਸਤੇ ਵੱਧ ਤੋਂ ਵੱਧ ਡੱਲੇਵਾਲ ਸਾਹਿਬ ਦਾ ਸਾਥ ਦਈਏ ਤਾਂ ਜੋ ਆਪਾਂ ਕਾਮਯਾਬ ਹੋ ਸਕੀਏ।
ਹਾਂਜੀ ਬਲਵਿੰਦਰ ਸਿੰਘ ਜੀ।
ਹਾਂਜੀ ਸਰਦਾਰ ਗੁਰਦੇਵ ਸਿੰਘ ਜੀ, ਅੱਜ ਦਾ ਜਿਹੜਾ ਨਾ ਮਹਾਕੁੰਭ ਆ ਇਹ।
ਹਾਂਜੀ।
ਇਹ ਜਿਹੜਾ 12 ਸਾਲੀ ਕੁੰਭ ਆਉਂਦਾ ਨਾ, ਅੱਜ ਸ੍ਰੀ ਡੱਲੇਵਾਲ ਸਾਹਿਬ ਦੇ ਜਿਹੜਾ ਹੱਕ ਦੇ ਵਿੱਚ ਸਾਰਾ ਪੰਜਾਬ ਦਾ ਕੀ ਵਰਲਡ ਤੱਕ ਜਿਹੜਾ ਵਾ ਨਾ ਸਾਰੇ ਉਹਦੇ ਮਹਾਮਾਇ ਦੇ ਵਿੱਚ ਆਏ ਆ। ਪਰ ਡੱਲੇਵਾਲ ਦੀ ਸਾਨੂੰ ਜਾਣੀ ਆ ਨਾ ਜਾਨ ਜ਼ਰੂਰੀ ਆ, ਕਿਉਂਕਿ ਇਹੋ ਜਿਹੇ ਜਿਹੜੇ ਨਾ ਘਰ ਘਰ ਨਹੀਂ ਪੁੱਤ ਜੰਮਦੇ। 40-45 ਸਾਲ ਦਾ ਤਜਰਬਾ ਉਹਨਾਂ ਦਾ, ਸਰਕਾਰਾਂ ਨਾਲ ਮੱਥਾ ਲਾ ਸਕਦਾ ਸੀ ਤੇ ਡੱਲੇਵਾਲ ਸਾਹਿਬ ਹੀ ਲਾ ਸਕਦਾ। ਅਸੀਂ ਇਹਨੇ ਵੀ ਅੱਜ ਵੀ ਪ੍ਰਧਾਨ ਮੰਤਰੀ ਜਿਹੜਾ ਸਮਝੇ ਤੇ ਸਾਡੇ ਇੱਕ ਹੀਰੇ ਦੀ ਜਾਨ ਜਿਹੜੀ ਆ ਨਾ ਉਹ ਕਦੇ ਅੰਜਾਈ ਨਾ ਚਲੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਡਾਕਟਰ ਸਾਹਿਬ ਜੀ, ਤੁਸੀਂ ਇੱਕ ਸਾਲ ਲਗਾਤਾਰ ਸੰਭੂ ਬਾਰਡਰ ਤੇ ਸੇਵਾ ਕੀਤੀ, ਇੱਥੋਂ ਦਾ ਤੁਹਾਨੂੰ ਕਿਤਨਾ ਦਾ ਮਾਹੌਲ ਦਿਖਿਆ?
ਦੇਖੋ ਜੀ, ਇੱਕ ਸਪਿਰਿਟ ਪੈਦਾ ਜਿਹੜੀ ਪੰਜਾਬ ਦੇ ਅੰਦਰ ਚੱਲ ਰਹੀ ਆ, ਉਹਨੇ ਸਿੰਘੂ ਬਾਰਡਰ ਤੇ ਵੀ ਆਪਣਾ ਬਹੁਤ ਵਧੀਆ ਜਿਹੜਾ ਵਾ ਰੋਲ ਅਦਾ ਕੀਤਾ ਸੀ।
ਹਾਂਜੀ, ਹਾਂਜੀ।
ਉੱਥੇ ਹੋਇਆ ਕੀ ਆ ਵੀ ਜਿਹੜੀ ਸਰਕਾਰ ਸੀ ਸੈਂਟਰ ਦੀ, ਉਹਨੇ ਇੱਕ ਤਰ੍ਹਾਂ ਦਾ ਛਲ ਕਰਕੇ ਕਿਸਾਨਾਂ ਨੂੰ ਉੱਥੋਂ ਉਠਾ ਦਿੱਤਾ, ਆਪਣੇ ਜ਼ੁਬਾਨ ਤੋਂ ਮੁੱਕਰ ਗਈ ਸਰਕਾਰ ਅਤੇ ਦੁਬਾਰਾ ਤੋਂ ਸਾਨੂੰ ਫੇਰ ਉਹੋ ਹੀ ਜਿਹੜੇ ਕੰਮ ਵਿੱਢਣੇ ਪਏ। ਇਸ ਕਰਕੇ ਜੋ ਹਾਲਾਤ ਉੱਥੇ ਸੀ ਉਹੋ ਹੀ ਹਾਲਾਤ ਇੱਥੇ ਨੇ, ਉਹਦੇ ਨਾਲੋਂ ਵੱਧ ਚੜ੍ਹ ਕੇ ਲੋਕ ਇੱਥੇ ਜਿਹੜਾ ਵਾ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਨੇ।
ਠੀਕ ਹੈ ਜੀ। ਲੈ ਚੱਲਿਆ ਏ ਗੁਰੂ ਕਾ ਲੰਗਰ, ਜਿੱਥੇ ਕਿਸਾਨ ਸੰਘਰਸ਼ ਕਮੇਟੀ ਦਾ ਗੁਰੂ ਕਾ ਲੰਗਰ ਚੱਲ ਰਿਹਾ ਹੈ।
ਹਾਂ।
ਹਾਂਜੀ ਰਾਜਵੀਰ ਸਿੰਘ ਜੀ ਤਲਵੰਡੀ ਜੀ, ਤੁਸੀਂ
ਗਰਮ ਪ੍ਰਸ਼ਾਦਾ ਜੀ, ਆਲੂ ਮਟਰ।
ਹਾਂਜੀ ਮੰਗਲ ਸਿੰਘ ਜੀ।
ਗਰਮਾ ਗਰਮ ਪ੍ਰਸ਼ਾਦਾ, ਗਰਮ ਗਰਮ ਸਬਜ਼ੀ।
ਹਾਂਜੀ ਮੰਗਲ ਸਿੰਘ ਜੀ, ਕੀ ਮੈਸੇਜ ਹੈ ਅੱਜ ਤੁਹਾਡਾ 4 ਤਰੀਕ ਦਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 4 ਤਰੀਕ ਜੋ ਖਨੌਰੀ ਬਾਰਡਰ ਉੱਤੇ ਕਿਸਾਨ ਮਹਾਂਪੰਚਾਇਤ ਕੀਤੀ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਸਾਡੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਜੋ ਲੰਗਰ ਸਵੇਰ ਦਾ 7 ਵਜੇ ਚੱਲ ਰਿਹਾ ਵਾ। ਪਹਿਲੋਂ 12 ਵਜੇ ਤੱਕ ਪ੍ਰਸ਼ਾਦੇ ਚੱਲੇ ਆ ਆਪਣਾ ਆਲੂ ਗੋਭੀ ਵਾਲੇ, ਹੁਣ ਸਵੇਰ ਦਾ ਹੀ ਲੰਗਰ ਚੱਲ ਰਿਹਾ ਵਾ। ਸੋ ਚੜ੍ਹਦੀ ਕਲਾ ਨਾਲ ਕਿਸਾਨ ਵੀਰ ਅੱਜ ਬਹੁਤ ਵੱਡਾ 2 ਲੱਖ ਤੱਕ ਇਕੱਠ ਪਹੁੰਚ ਗਿਆ ਵਾ, ਜੋ ਸਰਕਾਰ ਨੂੰ ਅੱਜ ਕੰਨ ਹੋ ਗਿਆ, ਜਿਹੜੇ ਆਂਹਦੇ ਸੀ ਇਹਨਾਂ ਕੋਲ ਇਕੱਠ ਵੱਡਾ ਨਹੀਂ ਹੋਣਾ, ਅੱਜ ਬਹੁਤ ਹੀ ਵੱਡਾ ਇਕੱਠ ਹੋ ਗਿਆ, ਦਿੜਬੇ ਤੱਕ ਜਾਮ ਲੱਗ ਗਿਆ ਅੱਜ। ਸੋ ਸੰਗਤਾਂ ਜਿਹੜੀਆਂ ਪਹੁੰਚੀਆਂ, ਲੰਗਰ ਛਕਿਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਆ ਨਵੇਂ ਪਾਏ ਆਪਾਂ ਨਵੇਂ।
ਮਾਤਾਵਾਂ ਭੈਣਾਂ ਜੋ ਲਗਾਤਾਰ ਸੇਵਾ ਕਰ ਰਹੀਆਂ, ਜੋ ਗੁਰੂ ਘਰ ਲੰਗਰ 24 ਘੰਟੇ ਚੱਲਦਾ ਏ। ਮੈਂ ਇਸ ਟਾਈਮ ਜਿਹੜਾ ਖਨੌਰੀ ਬਾਰਡਰ ਤੇ ਪਹੁੰਚਾ ਏ। 4 ਜਨਵਰੀ ਹੋ ਚੁੱਕੀ ਏ, 13 ਫਰਵਰੀ ਤੋਂ ਲਗਾਤਾਰ ਗੁਰੂ ਕਾ ਲੰਗਰ ਦੁਸ਼ਟ ਵਰਤਾਇਆ ਜਾ ਰਿਹਾ ਹੈ। ਤੇ ਅਸੀਂ ਇਸ ਟਾਈਮ ਬਾਬਾ ਪ੍ਰਗਟ ਸਿੰਘ ਤਿੰਗੜੀ ਜ਼ਿਲ੍ਹਾ ਪ੍ਰਧਾਨ, ਅਸੀਂ ਉਹਨਾਂ ਨਾਲ ਗੱਲਬਾਤ ਕਰ ਚੁੱਕੇ ਹਾਂ ਤੇ ਅਸੀਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਏ ਹਾਂ। ਹਾਂਜੀ ਬਾਬਾ ਜੀ,
ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਹਾਂਜੀ ਹਾਂਜੀ ਮਹਾਰਾਜ,
ਹਾਂਜੀ ਬਾਬਾ ਜੀ, ਅੱਜ ਤੁਸੀਂ 4 ਜਨਵਰੀ ਦਾ ਕੀ ਮੈਸੇਜ ਦਿੰਦੇ ਜੋ?
ਹੋਰ ਹੁਕਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿਸਾਨੀ ਮੰਗਾਂ ਨੂੰ ਲੈ ਕੇ
ਹਾਂਜੀ,
13 ਫਰਵਰੀ ਤੋਂ ਲੈ ਕੇ ਖਨੌਰੀ ਬਾਰਡਰ ਤੇ ਜਿਹੜਾ ਧਰਨਾ ਕਿਸਾਨੀ ਮੰਗਾਂ ਲੈ ਕੇ ਚੱਲ ਰਿਹਾ, ਉਹਦੇ ਵਿੱਚ ਪਹਿਲਾਂ ਸਭ ਤੋਂ ਤੁਹਾਡਾ ਅਸੀਂ ਪੱਤਰਕਾਰਾਂ ਦਾ, ਮੇਰੇ ਵੀਰਾਂ ਦਾ, ਚੈਨਲ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਮੇਂ-ਸਮੇਂ ਸਾਡੀ ਜਿਹੜੀ ਖਬਰ ਪਹੁੰਚਾਉਂਦੇ ਜੇ। ਇਹ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਸਾਨੂੰ ਇੱਕ ਸਾਲ ਦੇ ਕਰੀਬ ਹੋ ਗਿਆ ਇੱਥੇ ਬੈਠਿਆਂ ਨੂੰ, ਸਰਕਾਰ ਨੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸ ਕਰਕੇ ਕਿਸਾਨਾਂ ਨੇ ਅੱਕਿਆ ਹੋਇਆਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਸਾਰੇ ਭਾਰਤ ਦੇ ਕਿਸਾਨਾਂ ਵਾਸਤੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਦਾਅ 'ਤੇ ਲਾ ਕੇ ਉਹਨਾਂ ਨੂੰ ਅੱਜ ਮਰਨ ਵਰਤ 'ਤੇ ਬੈਠਿਆਂ ਨੂੰ 40 ਦਿਨ ਦੇ ਕਰੀਬ ਹੋ ਗਿਆ, ਜਦੋਂ ਦਾ ਉਹਨਾਂ ਨੇ ਅੰਨ ਪਾਣੀ ਨਹੀਂ ਛੱਡਿਆ। ਅਤੇ ਕਿਸਾਨ ਭਰਾਵਾਂ ਨੇ ਅੱਜ ਉਹਨਾਂ ਨੇ ਮੈਸੇਜ ਦਿੱਤਾ ਸੀ ਕਿ ਮੈਂ ਆਪਦੇ ਕਿਸਾਨ ਭਰਾਵਾਂ ਦੇ ਦਰਸ਼ਨ ਕਰਨੇ ਚਾਹੁੰਦਾ, ਅਤੇ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਜਿਹੜਾ ਉਹ ਵੱਡਾ ਬੜਾ ਇਕੱਠ ਦਿਖਾਇਆ। ਅਸੀਂ ਉਹਨਾਂ ਕਿਸਾਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਆਹ ਜਿਹੜਾ ਖਨੌਰੀ ਬਾਰਡਰ 'ਤੇ ਕਿਸਾਨਾਂ ਵਾਸਤੇ ਲਗਾਤਾਰ ਜਿਹੜਾ 13 ਫਰਵਰੀ ਤੋਂ ਲੈ ਕੇ ਜਿਹੜਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਗੁਰੂ ਨਾਨਕ ਸਾਹਿਬ ਦਾ ਚਲਾਇਆ ਹੋਇਆ ਜਿਹੜਾ ਲੰਗਰ ਆ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ 24 ਘੰਟੇ ਚੱਲਦਾ। ਅਤੇ ਇਹ ਬੜੇ ਵੱਡੀ ਪੱਧਰ 'ਤੇ ਜਿਹੜਾ ਲੰਗਰ ਅੱਜ ਜਿਹੜਾ ਵਾ, ਅੱਜ ਸੰਗਤਾਂ ਵਾਸਤੇ ਸਵੇਰ ਤੋਂ ਲੈ ਕੇ
ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ।
ਬਹੁਤ ਵੱਡੇ ਪੱਧਰ 'ਤੇ ਘੱਟ ਤੋਂ ਘੱਟ 25-30 ਹਜ਼ਾਰ ਬੰਦੇ ਦਾ ਜਿਹੜਾ ਅਸੀਂ ਰਾਸ਼ਨ ਅੱਜ ਉਹ ਤਿਆਰ ਕੀਤਾ ਸੀ। ਅਜੇ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਜੇ ਇਹ ਲੋਹਾਂ ਚੱਲ ਰਹੀਆਂ, ਇਹ 24 ਘੰਟੇ ਇਸੇ ਤਰ੍ਹਾਂ ਚੱਲਣਗੀਆਂ। ਅਤੇ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਅੱਜ ਵੀ ਨਹੀਂ ਆਏ ਉਹ ਵੀ ਇੱਥੇ ਹਾਜ਼ਰੀ ਲਾਉਣ, ਅਤੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ, ਕਿਉਂਕਿ ਕਿਸਾਨ ਜਿਹੜਾ ਉਹ ਸਾਰੇ ਜਾਨਵਰਾਂ ਤੋਂ ਲੈ ਕੇ ਕਿਸਾਨ, ਮਜ਼ਦੂਰ, ਦੁਕਾਨਦਾਰ ਦਾ ਜਿਹੜਾ ਉਹ ਢਿੱਡ ਭਰਦਾ, ਇਹਦੀਆਂ ਮੰਗਾਂ ਵੱਲੇ ਧਿਆਨ ਦਿੱਤਾ ਜਾਵੇ, ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬਾਬੇ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ ਕਿ ਕਿਉਂਕਿ ਜਿਹੜੀ ਇਹ ਸੰਗਤ ਅੱਜ 4 ਜਨਵਰੀ ਹੋ ਚੁੱਕੀ ਹੈ ਤੇ ਅੱਜ ਜਿਹੜੀਆਂ 10ਵੀਂ 12ਵੀਂ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਅਸੀਂ ਹੋਰ ਵੀ ਕਈਆਂ ਕਿਸਾਨਾਂ ਨਾਲ ਗੱਲਬਾਤ ਕਰਾਂ। ਚਲੋ ਜੀ। ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸੁਖਵੰਤ ਸਿੰਘ ਦੁੱਬਲੀ ਵਿੱਕ ਪ੍ਰਧਾਨ ਪੰਜਾਬ ਨਾਲ ਗੱਲਬਾਤ ਕਰਨ ਲੱਗੇ ਹਾਂ। ਖਨੌਰੀ ਤੇ ਅੱਜ ਪਹੁੰਚੀ ਹੈ 4 ਜਨਵਰੀ ਦਾ। ਪ੍ਰਧਾਨ ਜੀ, ਤੁਹਾਡਾ ਕੀ ਮੈਸੇਜ ਆ?
ਅੱਜ ਜੀ ਜੋ ਅਸੀਂ ਖਨੌਰੀ ਤੇ ਸਾਡਾ ਪੂਰਾ ਭਾਰਤ ਆਇਆ ਹੋਇਆ, ਇਹ ਸਾਡੇ ਸੀਨੀਅਰ ਆਗੂ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਅੱਜ 39ਵੇਂ ਦਿਨ ਮਰਨ ਵਰਤ ਤੇ ਹੋ ਗਏ ਅੱਜ ਨੂੰ, ਉਸ ਨੇ ਸੱਦਾ ਦਿੱਤਾ ਜਨਤਾ ਨੂੰ ਪ੍ਰੇਮ ਭਾਵਨਾ ਨਾਲ ਵੀ ਇੱਥੇ ਪਹੁੰਚੋ। ਅੱਜ ਸਾਡੀ ਜਿਹੜੀ ਸੰਗਤ ਆ ਬੜੇ ਜ਼ੋਰ ਸ਼ੋਰ ਨਾਲ ਇੱਕ ਦੱਸਦਾ ਸਰਕਾਰ ਨੂੰ ਵੀ ਅਸੀਂ ਇਹ ਮੰਗ ਸਾਡੀ ਸਹੀ ਆ, ਅਸੀਂ ਇਕੱਠੇ ਆ, ਸਾਡੀ ਮੰਗ ਮੰਗ ਕੇ ਸਾਨੂੰ ਦਿਓ ਇਹ। ਇਸ ਕਰਕੇ ਅਸੀਂ ਅੱਜ ਡੱਲੇਵਾਲ ਸਾਹਿਬ ਦੇ ਸੱਦੇ ਤੇ ਮੁਲਕ ਇੱਥੇ ਆਇਆ। ਸਾਡੀ ਜਥੇਬੰਦੀ ਦੇ ਵੈਸੇ ਵੀ ਇੱਥੇ ਆ, ਅਸੀਂ ਹੁਣ ਇੱਥੇ ਰਹਿਣਾ, ਰਹਿਣ ਬਸੇਰਾ ਸਾਡੇ ਇੱਥੇ ਚੱਲਣ ਡਿਆ ਆ। ਤੇ ਇਸ ਕਰਕੇ ਅੱਜ ਜਿਹੜਾ ਸੱਦਾ ਸੀ ਉਹ ਬੜੀ ਜਨਤਾ ਹੁੰਮ ਹੁਮਾ ਕੇ ਪਹੁੰਚੀ। ਧੰਨਵਾਦ ਕਰਦੇ ਲੋਕਾਂ ਦਾ, ਜਿੱਥੋਂ ਜਿੱਥੋਂ ਬੀਬੀਆਂ, ਭੈਣਾਂ, ਬੱਚੇ ਸਭ ਪਹੁੰਚੇ ਨੇ। ਤੇ ਵੇਖੋ ਸਾਡੇ ਲੰਗਰ ਪੱਕ ਰਹੇ ਨੇ, ਬੀਬੀਆਂ ਪਕਾ ਰਹੀਆਂ ਲੰਗਰ, ਚਾਰ ਚੁਫੇਰੇ ਚੱਲ ਰਹੇ ਲੰਗਰ ਆਪਣੇ, ਕੋਈ ਕਮੀ ਨਹੀਂ ਬਾਬੇ ਨਾਨਕ ਦੇ ਲੰਗਰਾਂ ਦੀ। ਇਹ ਜੋ ਸੱਦਾ ਸਾਡੇ ਸੀਨੀਅਰ ਆਗੂਆਂ ਨੂੰ ਲੋਕਾਂ ਨੇ ਕਬੂਲ ਕੀਤਾ ਦੁਨੀਆ ਦੇ ਉੱਤੇ, ਜਿੱਥੇ ਜਿੱਥੇ ਵੀ ਕੋਨੇ ਕੋਨੇ ਤੇ ਵੀ ਕਿਸਾਨ ਬੈਠਾ, ਮਜ਼ਦੂਰ ਬੈਠਾ, ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਵੀ ਇਸ ਧੰਦੇ ਨਾਲ ਜੁੜਿਆ ਆ ਉਹਨੇ ਕਬੂਲ ਕੀਤਾ। ਸੜਕਾਂ ਦੇ ਪਤਾ ਨਹੀਂ ਕਿੱਧਰੋਂ ਮੁਲਕ ਆ ਗਿਆ, ਕਿੱਧਰੋਂ ਲੰਘਣ ਨੂੰ ਰਾਹ ਨਹੀਂ ਕਿਤੇ। ਗੱਡੀਆਂ 4-4, 10-10 ਕਿਲੋਮੀਟਰ ਪਿੱਛੇ ਖਲੋਤੀਆਂ ਨੇ, 15-15 ਮਿੰਟ ਤੱਕ ਲੱਗਣ ਲੱਗ ਗਈਆਂ ਨੇ। ਉਹ ਸਮਝ ਨਹੀਂ ਆਉਂਦੀ ਕਿ ਕਿੱਥੋਂ ਆ ਗਿਆ ਮੁਲਕ ਅੱਜ। ਅਸੀਂ ਮਾਲਕ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡਾ ਆਗੂ ਜਿਹੜਾ ਤੰਦਰੁਸਤ ਰਵੇ, ਇਹਨੂੰ ਮਾਲਕ ਚੜ੍ਹਦੀ ਕਲਾ ਕਰੇ ਔਰ ਮੋਰਚੇ ਨੂੰ ਜਿੱਤਾਂ ਪ੍ਰਾਪਤ ਹੋਣ, ਮੋਰਚਾ ਚੜ੍ਹਦੀ ਕਲਾ ਕਰੇ। ਜਿਹੜੀਆਂ ਮੰਗਾਂ ਸਾਡੀਆਂ ਪਹਿਲਾਂ ਲਿਖਤੀ ਰੂਪ ਚ ਮੰਨੀਆਂ ਹੋਈਆਂ, ਉਹ ਸਾਡੀਆਂ ਲਾਗੂ ਕਰਨ। ਅਸੀਂ ਖੁਸ਼ਹਾਲੀ ਲੈ ਕੇ ਆਪਣੇ ਆਗੂ ਨੂੰ, ਉਹਨੂੰ ਘਰਾਂ ਨੂੰ ਲੈ ਕੇ ਚੱਲੀਏ। ਧੰਨਵਾਦ।